ਇੱਕ ਪਾਸੇ ਐਮ ਐਲ ਏ ਦੀ ਰਿਹਾਇਸ਼, ਦੂਜੇ ਪਾਸੇ ਕੌਂਸਲਰ ਅਤੇ ਨਾਲ ਹੀ ਆਲੇ ਦੁਆਲੇ ਆਪ ਲੀਡਰਾਂ ਦੇ ਘਰਾਂ ਦੇ ਨਾਲ ਲੱਗਦੇ ਘਰ। ਲੁਟੇਰਿਆਂ ਨੇ ਵਾਰਦਾਤ ਨੂੰ ਦਿੱਤਾ ਅੰਜਾਮ, ਇੱਕ ਵਿਅਕਤੀ ਨੂੰ ਕਰ ਦਿੱਤਾ ਜ਼ਖਮੀ, ਜਿਸ ਦੀ ਸੀਸੀਟੀਵੀ ਵੀਡੀਓ ਵੀ ਸਾਹਮਣੇ ਆਈ ਹੈ। ਬਟਾਲਾ ਦੇ ਰਾਧਾ ਕ੍ਰਿਸ਼ਨ ਕਲੋਨੀ ਵਿੱਚ ਬੀਤੀ ਦੇਰ ਰਾਤ ਇੱਕ ਘਰ ਵਿੱਚ ਦੋ ਲੁਟੇਰੇ ਵੱਲੋਂ ਦਾਖਲ ਹੋ ਕੇ ਘਰ ਦੇ ਮਾਲਕ ਨੂੰ ਤੇਜ਼ਧਾਰ ਹਥਿਆਰਾਂ ਦੇ ਨਾਲ ਜ਼ਖਮੀ ਕਰ ਦਿੱਤਾ। ਪੁਲਿਸ ਕਰ ਰਹੀ ਮਾਮਲੇ ਦੀ ਜਾਂਚ, ਸੀਸੀਟੀਵੀ ਵੀਡੀਓ ਸਾਹਮਣੇ। ਘਰ ਦੇ ਮਾਲਕ ਪਰਮਿੰਦਰ ਸਿੰਘ ਨੇ ਜਾਣਕਾਰੀ ਦਿੰਦਿਆਂ ਕਿਹਾ ਕਿ ਬੀਤੀ ਰਾਤ ਕਰੀਬ ਦੋ ਵਜੇ ਦਾ ਸਮਾਂ ਸੀ ਤੇ ਮੇਰੀ ਬੇਟੀ ਪੜ੍ਹਾਈ ਕਰ ਰਹੀ ਸੀ। ਜਦੋਂ ਇੱਕ ਲੁਟੇਰਾ ਸਾਡੇ ਘਰ ਦੀ ਦੀਵਾਰ ਟੱਪਣ ਲੱਗਾ ਤੇ ਮੈਂ ਮੌਕੇ ਤੇ ਹੀ ਉਸ ਨੂੰ ਫੜ ਲਿਆ। ਉਸਨੇ ਮੇਰੇ ਹੱਥ ਤੇ ਤੇਜ਼ਧਾਰ ਹਥਿਆਰ ਦੇ ਨਾਲ ਵਾਰ ਕੀਤਾ ਤੇ ਮੈਂ ਜ਼ਖਮੀ ਹੋ ਗਿਆ। ਦੋਨੋਂ ਲੁਟੇਰੇ ਦੌੜ ਗਏ, ਦੋਨਾਂ ਨੇ ਮੂੰਹ ਢੱਕੇ ਹੋਏ ਸਨ। ਮੇਰੇ ਘਰ ਦੇ ਇੱਕ ਪਾਸੇ ਐਮ ਐਲ ਏ ਦੇ ਬਟਾਲਾ ਅਤੇ ਦੂਸਰੇ ਪਾਸੇ ਕੌਂਸਲਰ ਦਾ ਘਰ ਹੈ। ਫਿਰ ਵੀ ਲੋਕਾਂ ਦੇ ਮਨਾਂ ਵਿੱਚ ਦਹਿਸ਼ਤ ਹੈ। ਜਾਂਚ ਅਧਿਕਾਰੀ ਸੁਰਿੰਦਰ ਸਿੰਘ ਨੇ ਕਿਹਾ ਕਿ ਜਾਣਕਾਰੀ ਮਿਲੀ ਸੀ ਕਿ ਵਾਰਦਾਤ ਹੋਈ ਹੈ, ਜਾਂਚ ਕਰ ਰਹੇ ਹਾਂ ਸੀਸੀਟੀਵੀ ਵੀਡੀਓ ਦੇ ਨਾਲ।
ਪਰਮਿੰਦਰ ਸਿੰਘ ਜੀ। ਬਸ ਭਾਜੀ, ਇੱਦਾਂ ਹੀ ਅਣਪਛਾਤੇ ਦੋ ਬੰਦੇ ਸੀ ਆਏ, ਉਹ ਰਾਤ ਨੂੰ ਮਤਲਬ ਕਿ ਚੋਰੀ ਦੇ ਮੋਟਿਵ ਦੇ ਹਿਸਾਬ ਨਾਲ ਆਏ ਸੀ। ਇੱਕ ਅੰਦਰ ਵੜ ਗਿਆ। ਉਹ ਜਦੋਂ ਮੈਂ ਉਹ ਰੋ- ਵਿੱਚ ਮੇਰੀ ਬੇਟੀ ਨੇ ਰੌਲਾ ਪਾਇਆ ਕਿ ਪੜ੍ਹਦੀ ਪਈ ਸੀ, ਰੌਲਾ ਪਾਇਆ ਤੇ ਮੈਂ ਨਿਕਲ ਕੇ ਬਾਹਰ ਫੜਨ ਦੀ ਕੋਸ਼ਿਸ਼ ਕੀਤੀ। ਉਹ ਇੱਥੇ ਟੱਪ ਗਿਆ, ਅੱਧਾ ਅੰਦਰ ਅੱਧਾ ਬਾਹਰ ਸੀ। ਮੈਂ ਖਿੱਚਿਆ ਉਹਨੂੰ, ਉਹ ਮੇਰੇ ਮੇਰੇ ਕਾਬੂ 'ਚ ਨਹੀਂ ਆਇਆ, ਉਹਦਾ ਬੈਲੈਂਸ ਖਰਾਬ ਹੋ ਗਿਆ। ਉਹ ਉਸ ਬੰਦੇ ਨੇ ਬਾਹਰੋਂ ਮੇਰੇ ਤੇਜ਼ ਹਥਿਆਰ ਨਾਲ ਮਾਰਿਆ ਕੁਛ ਤੇ ਮੈਂ ਉਹ ਮੇਰੇ ਹੱਥੋਂ ਛੁੱਟ ਗਿਆ। ਉਸ ਤੋਂ ਬਾਅਦ ਉਹ ਦੋਵੇਂ ਅਹ, ਇੱਥੋਂ ਗਾਇਬ ਹੋ ਗਏ ਆ, ਮੈਨੂੰ ਲੱਭ- ਵਿੱਚ ਲੱਭੇ ਨਹੀਂ। ਹੁਲੀਆ ਬਸ ਉਹਨਾਂ ਨੇ ਮੂੰਹ ਢੱਕੇ ਦੇ ਸੀ, ਮੂੰਹ ਤੋਂ ਮੰਕੀ ਕੈਪ ਟਾਈਪ ਪਾਇਆ ਦਾ ਸੀ ਉਹਨਾਂ ਨੇ ਸਿਸਟਮ। ਸੱਟ ਮੇਰੇ ਭਾਜੀ ਆ ਇੱਥੇ ਇੱਥੇ ਟੱਕ ਲੱਗਾ ਇੱਕ ਜੀ ਤੇ ਦੋ ਇੱਥੇ ਲੱਗੇ ਇਹਦੇ ਸਟਿਚ ਮੇਰੇ ਤੇ ਤਿੰਨ ਚਾਰ ਇੱਧਰ ਲੱਗੇ, ਮੈਂ ਵੀ ਵੇਖੇ ਨਹੀਂ, ਪੱਟੀ ਕਰਤੀ ਸੀ ਉਹਨਾਂ ਨੇ ਉਦੋਂ। ਤਿੰਨ ਚਾਰ ਇੱਧਰ ਲੱਗੇ ਆ, ਦੋ ਤਿੰਨ ਇੱਧਰ ਲੱਗੇ। ਬਾਕੀ ਉਹ ਜਿਹੜਾ ਜਿਹੜਾ ਉਹਨਾਂ ਨੇ ਮੁਆਇਨਾ ਕੀਤਾ, ਉਹ 'ਚ ਸਭ ਡਿਟੇਲ ਕਲੀਅਰ ਕੀਤੀ ਦੀ ਹੈ। ਪੁਲਿਸ ਕੋਲ ਰਾਤੀ ਗਏ ਸੀ, ਉਹਨਾਂ ਨੇ ਕਿਹਾ ਜੀ ਕੋਈ ਗੱਲ ਨਹੀਂ, ਸਵੇਰੇ ਆਪਾਂ ਆਵਾਂਗੇ ਤਾਂ ਸਾਰਾ ਛਾਨਬੀਨ ਕਰਾਂਗੇ। ਤੇ ਬਾਕੀ ਹੁਣ ਹੁਣ ਮੈਡਮ ਨਾਲ ਗੱਲ ਹੋਈ ਮੇਰੀ, ਉਹ ਕਹਿੰਦੇ ਮੈਂ ਫੋਰੈਂਸਿਕ ਟੀਮ ਭੇਜਣ ਲੱਗੀ ਆ ਤੇ ਉਹ ਜਿਹੜੀ ਫਿੰਗਰਪ੍ਰਿੰਟਸ ਆਪਾਂ ਲਵਾਂਗੇ ਤੇ ਉੱਥੋਂ ਟ੍ਰੇਸ ਕਰਾਂਗੇ ਤਾਂ ਸੀਸੀਟੀਵੀ ਵੇਖਾਂਗੇ, ਹੋਰ ਕੀ।
ਇਸ ਇਲਾਕੇ ਦੀ ਗੱਲ ਕੀਤੀ ਜਾਵੇ ਤਾਂ ਇਸ ਇਲਾਕੇ 'ਚ ਤੁਹਾਡੇ ਇਲਾਕੇ 'ਚ ਕੋਈ ਵੱਡੇ ਲੋਕ ਕਿਹੜੇ ਰਹਿੰਦੇ ਆ?
ਸਾਰੇ ਵਧੀਆ ਵਧੀਆ ਸ਼ਖਸੀਅਤਾਂ ਰਹਿੰਦੀਆਂ ਜੀ। ਐਮਐਲਏ ਸਾਹਿਬ ਦਾ ਘਰ ਵੀ ਇੱਥੇ ਲਾਗੇ ਸਾਡੇ, ਚੌਹਾਨ ਸਾਹਿਬ ਸਾਡੇ ਨਾਲ ਗਏ, ਹਰਿੰਦਰ ਸਿੰਘ ਐਮਸੀ ਸਾਹਿਬ ਦਾ ਘਰ ਜੀ, ਆਪਣਾ ਰਾਜੂ ਭਾਜੀ ਹੈ, ਉਹ ਵੀ ਵਧੀਆ ਸਾਰੇ ਬੰਦੇ ਨੇ, ਸਾਰੇ ਅੱਛੀ ਫੈਮਿਲੀ ਤੋਂ ਬਿਲੋਂਗ।
ਐਮਐਲਏ ਦਾ ਘਰ ਕਿੱਥੇ?
ਬਿਲਕੁਲ ਇੱਥੋਂ ਚਾਰ ਘਰ ਛੱਡ ਕੇ ਘਰ ਜੇ ਐਮਐਲਏ ਸਾਹਿਬ ਦਾ।
ਤੇ ਜਿਹੜੇ ਕਾਉਂਸਲਰ ਨੇ ਉਹਨਾਂ ਦਾ ਘਰ ਕਿੱਥੇ?
ਕੌਂਸਲਰ ਸਾਹਿਬ ਦਾ ਘਰ ਨਾਲ ਜੇ ਪਿੱਛੇ ਸਾਹਮਣੇ ਦੇਖ ਲਓ, ਬਿਲਕੁਲ ਸਾਹਮਣੇ ਇੱਧਰਲੇ ਪਾਸੇ ਸਾਹਮਣੇ ਨਾਲ ਘਰ ਆ।
ਇੰਨਾ ਐਮਐਲਏ ਦਾ ਘਰ ਹੋਵੇ, ਕਾਉਂਸਲਰ ਦਾ ਘਰ।
ਦੇਖੋ ਤੁਸੀਂ, ਮੈਨੂੰ ਇਹੀ ਇਹੀ ਚੀਜ਼ ਮੈਂ ਇਹੀ ਚੀਜ਼ ਵੇਖਣਾ ਚਾਹੁੰਦਾ ਕਿ ਇਹ ਇਹ ਕੀ ਬਣਦਾ ਪਿਆ ਸ਼ਹਿਰ ਦਾ, ਕੀ ਸਿਸਟਮ ਕੀ ਹੈਗਾ। ਇਹ ਤਾਂ ਬੰਦਾ ਕੋਈ ਰਹਿ ਹੀ ਨਹੀਂ ਸਕਦਾ, ਸੇਫ ਹੀ ਨਹੀਂ ਮਤਲਬ ਸ਼ਹਿਰ ਦੇ ਵਿੱਚ।
ਇੱਥੋਂ ਵੀਹ ਮੀਟਰ ਦੀ ਦੂਰੀ ਤੇ ਐਮਐਲਏ ਸਾਹਿਬ ਦਾ ਘਰ ਹੈ, ਦਸ ਮੀਟਰ ਦੀ ਦੂਰੀ ਤੇ ਕੌਂਸਲਰ ਦਾ।
ਹਾਂਜੀ ਹਾਂਜੀ
ਤੁਸੀਂ ਆਪ ਇੱਕ ਨਾਮਵਰ ਸ਼ਖਸੀਅਤ ਹੋ, ਐਸੇ ਹਾਲਾਤ ਬਣੇ, ਕਿੱਦਾਂ ਦੇਖਦੇ ਹੋ?
ਦੇਖੋ, ਮੈਨੂੰ ਤੇ ਸਵੇਰੇ ਆਪਣਾ ਫੋਨ ਆਇਆ ਗੁਰਪ੍ਰੀਤ ਸਿੰਘ ਗਿੱਲ ਸਾਡੇ ਬਲਾਕ ਪ੍ਰਧਾਨ ਨੇ ਕਿ ਤੁਹਾਡੇ ਗੁਆਂਢ ਘਟਨਾ ਘਟ ਗਈ ਹੈ, ਲੇਕਿਨ ਅਗਰ ਮੈਨੂੰ ਰਾਤ ਨੂੰ ਕਿਤੇ ਉਸ ਵੇਲੇ ਇਤਲਾਹ ਮਿਲਦੀ ਤੇ ਹੋ ਸਕਦਾ ਉਹ ਚੋਰ ਅਸੀਂ ਕਾਬੂ ਕਰ ਲੈਂਦੇ। ਲੇਕਿਨ ਇਹ ਵੀ ਇੱਕ ਚੂਹੇ ਔਰ ਬਿੱਲੀ ਵਾਲਾ ਹੀ ਖੇਲ ਖੇਲ ਰਹੇ ਨੇ ਰਾਤੀ। ਵੈਸੇ ਤੇ ਕੀ ਉਹਨਾਂ ਡੀਐਸਪੀ ਸਿਟੀ ਨੇ ਸਾਡੇ ਇੱਥੇ ਗਸ਼ਤ ਕਾਫੀ ਤੇਜ਼ ਕਰਵਾਈ ਹੈ, ਐਸਐਸਪੀ ਸਾਹਿਬ ਨੇ ਕਰਵਾਈ ਹੈ ਔਰ ਪੀਸੀਆਰ ਵਾਲੇ ਹੂਟਰ ਵਗੈਰਾ ਹੀ ਸੁਣਦੇ ਰਹਿੰਦੇ ਆ, ਲੇਕਿਨ ਜਿਹੜੇ ਚੋਰ ਨੇ ਉਹ ਵੀ ਇਸ ਤਾਕ ਦੇ ਵਿੱਚ ਕਦੋਂ ਪੀਸੀਆਰ ਵਾਲੇ ਗਾਂਹ ਲੰਘਣ ਤੇ ਅਸੀਂ ਵਾਰਦਾਤ ਕਰੀਏ। ਔਰ ਇਹ ਬਹੁਤ ਮੰਦਭਾਗੀ ਘਟਨਾ ਹੈ। ਇੱਕ ਸਮਝ ਲਓ ਬੜਾ ਮਾੜਾ ਸੰਕੇਤ ਆ ਵੀ ਇਸ ਪੌਸ਼ ਕਲੋਨੀ ਦੇ ਵਿੱਚ ਵੀ ਅਗਰ ਉਹਨਾਂ ਦੇ ਦਿਲ ਖੁੱਲ੍ਹੇ ਨੇ ਔਰ ਬੇਖੌਫ ਹੋ ਕੇ ਅਗਰ ਦੀਵਾਰ ਟੱਪ ਕੇ ਅੰਦਰ ਐਂਟਰ ਕਰ ਰਹੇ ਨੇ ਤੇ ਕਿਸੇ ਦੇ ਘਰ ਵੀ ਕਰ ਸਕਦੇ ਨੇ। ਮੈਂ ਆਪਣਾ ਬਿਲਕੁਲ ਆਪਣਾ ਇਸ ਚੀਜ਼ ਦੀ ਬਿਲਕੁਲ ਨਿਖੇਧੀ ਕਰਨਾ ਔਰ ਬਹੁਤ ਮਾੜੀ ਘਟਨਾ ਹੈ ਔਰ ਕੋਈ ਇਹ ਪਰਮਾਤਮਾ ਦਾ ਸ਼ੁਕਰ ਹੈ ਵੀ ਜਾਨ ਬਚ ਗਈ, ਉਹਦੇ ਚਲੋ ਹੱਥ 'ਚ ਸੱਟ ਲੱਗੀ ਹੈ ਔਰ ਕਾਫੀ ਖੂਨ ਹੀ ਖੂਨ ਤੁਸੀਂ ਦੇਖਦੇ ਪਏ ਹੋ ਘਰ ਦੇ ਵਿੱਚ ਫੈਲਿਆ ਹੋਇਆ ਔਰ ਇਹ ਬੜੀ ਗੰਭੀਰ ਚੋਟ ਲੱਗੀ ਹੈ ਉਹਨੂੰ।
ਸਮਝਦੇ ਹੋ ਕਿ ਐਮਐਲਏ ਦੇ ਘਰ ਦੇ ਨੇੜੇ ਤੇੜੇ ਤੇ ਵੈਸੇ ਹੀ ਮਾੜੇ ਅਨਸਰ ਨਹੀਂ ਆਉਂਦੇ, ਪਰ ਆ ਜਾਣਾ, ਐਸੀ ਹਰਕਤ ਹੋ ਜਾਣੀ।
ਦੇਖੋ, ਐਮ ਐਲ ਏ ਸਾਹਿਬ ਤੇ ਆਪ ਆਪਣਾ ਇੱਥੇ ਉਹਨਾਂ ਦਾ ਪਰਿਵਾਰ ਰਹਿੰਦਾ, ਲੇਕਿਨ ਆਪ ਹੀ ਤੇ ਉਸਮਾਨਪੁਰ ਸਿਟੀ 'ਚ ਰਹਿੰਦੇ ਨੇ। ਲੇਕਿਨ ਫਿਰ ਵੀ ਮੈਂ ਕਹਿੰਦਾ ਚਲੋ ਬਾਕੀ ਦੇ ਪਰਿਵਾਰ ਤੇ ਹੈ ਹੀ ਨੇ ਨਾ, ਅਸੀਂ ਅਸੀਂ ਰਹਿ ਰਹੇ ਹਾਂ ਇੱਥੇ ਔਰ ਸਾਡੀ ਪੂਰੀ ਜ਼ਿੰਮੇਵਾਰੀ, ਜੇ ਕਿਤੇ ਆਵਾਜ਼ ਦਿੰਦੇ ਤੇ ਉਸ ਵੇਲੇ ਹੋ ਸਕਦਾ ਸਾਰੀ ਕਲੋਨੀ ਅਸੀਂ ਇਕੱਠੀ ਕਰਦੇ ਔਰ ਉਹਨਾਂ ਨੂੰ ਕਾਬੂ ਕਰਨ ਦੀ ਪੂਰੀ ਕੋਸ਼ਿਸ਼ ਕਰਦੇ, ਲੇਕਿਨ ਪਤਾ ਨਹੀਂ ਚੱਲ ਸਕਿਆ।
ਕੀ ਕੀਤੀ ਜਾ ਰਹੀ ਪੁਲਿਸ ਨੂੰ ਕਾਰਵਾਈ ਕੀਤੀ ਜਾਵੇ?
ਮੇਰੀ ਡਿਪਟੀ ਸਾਹਿਬ ਨਾਲ ਗੱਲ ਹੋਈ ਰਾਤੀ, ਮੋਇਨਾ ਪੁ- ਪੁਲਿਸ ਮੌਕੇ ਤੇ ਪਹੁੰਚੀ ਹੈ ਔਰ ਮੌਕਾ ਦੇਖ ਕੇ ਚਲੀ ਗਈ ਹੈ ਔਰ ਹੁਣ ਕੈਮਰੇ ਵਗੈਰਾ ਆਲੇ ਆਲੇ ਦੁਆਲੇ ਜਿਹੜੇ ਉਹ ਖੰਗਾਲਨੇ ਆ ਔਰ ਮੈਨੂੰ ਆਸ ਹੈ ਵੀ ਉਹ ਜ਼ਰੂਰ ਕਾਬੂ ਕਰਨਗੇ।
ਕੀ ਨਾ ਭਾਜੀ?
ਮੇਰਾ ਐਸਆਈ ਸੁਰਿੰਦਰ ਸਿੰਘ, ਥਾਣਾ ਸਿਟੀ ਬਟਾਲਾ।
ਭਾਜੀ, ਕੀ ਕਾਰਵਾਈ ਕੀਤੀ ਜਾ ਰਹੀ ਹੈ ਜਿਹੜੇ ਅ, ਰਾਤੀ ਇੱਥੇ ਦੋ ਬੰਦੇ ਕਹਿੰਦੇ ਲੁਟੇਰੇ ਪੈ ਗਏ?
ਰਾਤੀ ਸਵੇਰੇ ਸਾਨੂੰ ਇਤਲਾਹ ਮਿਲੀ ਆ ਵੀ ਤੜਕੇ ਮੌਕਾ ਵੇਖਿਆ ਵਾ, ਮੌਕਾ ਵੇਖ ਕੇ ਆਪਾਂ ਫਿੰਗਰਪ੍ਰਿੰਟ ਬੁਲਾਏ ਆ ਤੇ ਉਹ ਫਿੰਗਰਪ੍ਰਿੰਟ ਤੇ ਕੈਮਰੇ ਵੇਖਣ ਡਏ ਆ, ਕੈਮਰੇ ਵੇਖਣ ਡਏ ਆ ਤੇ ਬਾਕੀ ਲੋੜੀਂਦੀ ਕਾਰਵਾਈ ਬਿਆਨ ਲਿਖ ਕੇ ਤੇ ਆਪਾਂ ਪਰਚਾ ਦੇ ਦਿੰਦੇ ਹਾਂ।